ਲੁਧਿਆਣਾ ਦੇ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਉਰਫ ਕਮਲ ਭਾਬੀ, ਜੋ ਕਿ ਇਸ ਘਰ ਦੇ ਵਿੱਚ ਰਹਿੰਦੀ ਸੀਗੀ, ਉਸ ਦਾ ਕਿਸੇ ਨੇ ਕਤਲ ਕਰ ਦਿੱਤਾ। ਦੱਸਦੀ ਕਿ ਬਠਿੰਡਾ ਦੇ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚੋਂ ਉਸ ਦੀ ਕਾਰ ਦੇ ਵਿੱਚ ਉਸ ਦੀ ਡੈੱਡ ਬੋਡੀ ਮਿਲਦੀ ਹੈ ਤੇ ਉਸ ਦਾ ਕਤਲ ਹੋ ਗਿਆ ਸੀਗਾ। ਦੱਸਦੀ ਕਿ ਕਿਹਾ ਜਾ ਰਿਹਾ ਕਿ 4 ਦਿਨ ਪੁਰਾਣੀ ਡੈੱਡ ਬੋਡੀ ਸੀਗੀ ਤੇ ਪਰਿਵਾਰ ਨਾਲ ਵੀ ਕੋਈ ਸੰਪਰਕ ਨਹੀਂ ਕਾਫੀ ਦਿਨਾਂ ਤੋਂ ਹੋ ਰਿਹਾ ਸੀ। ਪਰਿਵਾਰ ਨੂੰ ਇਹ ਕਹਿ ਕੇ ਗਈ ਸੀਗੀ ਕਿ ਉਹ ਕੋਈ ਪ੍ਰਮੋਸ਼ਨ ਐਡ ਤੇ ਜਾ ਰਹੀ ਹੈ ਤੇ ਇਹ ਘਰ ਕਮਲ ਕੌਰ ਦਾ ਹੈ ਤੇ ਇਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਤੇ ਜਿਹੜੀਆਂ ਇਹ ਜਿਸ ਘਰ ਦੇ ਵਿੱਚ ਕਮਲ ਕੌਰ ਰਹਿੰਦੀ ਸੀਗੀ ਤੇ ਇਹ ਉਹੀ ਘਰ ਹੈ ਜਿੱਥੇ ਕਮਲ ਕੌਰ ਖੁਦ ਰਹਿੰਦੀ ਸੀ, ਆਪਣੇ ਪਰਿਵਾਰ ਨਾਲ ਰਹਿੰਦੇ ਸੀਗੇ। ਤੇ ਕਿਤੇ ਨਾ ਕਿਤੇ ਪਰਿਵਾਰ ਨੂੰ ਕਾਫੀ ਵੱਡਾ ਸਦਮਾ ਲੱਗਾ ਹੈ ਕਿ ਆਦੇਸ਼ ਜਿਹੜੀ ਯੂਨੀਵਰਸਿਟੀ ਆ ਉਸ ਦੇ ਪਾਰਕਿੰਗ ਦੇ ਵਿੱਚ ਉਸ ਦਾ ਜਿਹੜੀ ਡੈੱਡ ਬੋਡੀ ਮਿਲੀ ਹੈ ਤੇ ਕਿਤੇ ਨਾ ਕਿਤੇ ਕਮਲ ਕੌਰ ਜਿਹੜੀ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਸੀਗੇ, ਆਪਣੇ ਗਲੈਮਰ ਨੂੰ ਲੈ ਕੇ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੇ ਸੀਗੇ, ਗਲੈਮਰ ਦੀਆਂ ਵੀਡੀਓ ਪਾਉਂਦੇ ਸੀ ਕਿ ਹਾਲਾਂਕਿ ਉਹਨਾਂ ਨੂੰ ਕਈ ਵਾਰ ਧਮਕੀ ਮਿਲੀ ਸੀ, ਅਰਸ਼ ਡੱਲੇ ਦੇ ਵੱਲੋਂ ਉਹਨਾਂ ਨੂੰ ਧਮਕੀ ਮਿਲੀ ਹੋਈ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਉਹਨਾਂ ਨੂੰ ਧਮਕੀ ਮਿਲੀ ਸੀਗੀ ਤੇ ਉਹਨਾਂ ਨੇ ਕਿਹਾ ਸੀ ਪੰਥ ਦੇ ਅੱਗੇ, ਅੰਮ੍ਰਿਤਪਾਲ ਮਹਿਰੋਂ ਨੇ ਵੀ ਕਿਹਾ ਸੀਗਾ ਪੰਥ ਦੇ ਅੱਗੇ ਮਾਫੀ ਮੰਗਣ, ਉੱਥੇ ਮਾਫੀ ਮੰਗਣ, ਪਰ ਜਿਹੜੀ ਕਮਲ ਕੌਰ ਆ ਉਹਨਾਂ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਦਾ ਕਤਲ ਹੋ ਗਿਆ ਹੈ। ਦੱਸ ਦਈਏ ਕਿ ਆਦੇਸ਼ ਜਿਹੜੀ ਯੂਨੀਵਰਸਿਟੀ ਹੈ ਬਠਿੰਡਾ ਵਿਖੇ, ਉਸ ਦੇ ਵਿੱਚ ਕਤਲ ਹੋਇਆ ਹੈ ਤੇ ਕਿਤੇ ਨਾ ਕਿਤੇ ਹਾਲਾਂਕਿ ਇੱਕ ਸੀਸੀਟੀਵੀ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਦੇਖਿਆ ਜਾਂਦਾ ਉਸ ਦੀ ਕਾਰ ਦੀ ਇੱਕ ਸ਼ਖਸ ਚਲਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਸੀਗਾ ਤੇ ਹੁਣ ਮਾਂ-ਬਾਪ ਜਿਹੜੇ ਨੇ ਉਹਨਾਂ ਦੇ ਉਹ ਬਠਿੰਡਾ ਗਏ ਹੋਏ ਨੇ ਤੇ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਇੱਕ ਰਹੱਸਮਈ ਹੈ ਕਿ ਜਿਹੜੀ ਇਹ ਆਦੇਸ਼ ਯੂਨੀਵਰਸਿਟੀ ਉਸ ਦੀ ਪਾਰਕਿੰਗ ਦੇ ਵਿੱਚ ਉਹਨਾਂ ਦੀ ਜਿਹੜੀ ਡੈੱਡ ਬੋਡੀ ਮਿਲਦੀ ਹੈ ਤੇ ਹੁਣ ਜਿਹੜਾ ਇਹ ਮਾਮਲਾ ਹੈ ਲੁਧਿਆਣਾ ਦੀ ਕਮਲ ਕੌਰ ਹੈ ਜਿਹੜੀ ਭਾਬੀ ਜਿਹੜੀ ਇਨਫਲੂਐਂਸਰ ਹੈ ਉਹ ਇਸ ਜਗ੍ਹਾ ਤੇ ਰਹਿੰਦੇ ਸੀਗੇ ਤੇ ਕਿਤੇ ਨਾ ਕਿਤੇ ਜਿਹੜਾ ਇਹ ਮਾਮਲਾ ਕਾਫੀ ਸਨਸਨੀਖੇਜ਼ ਹੋ ਜਾਂਦਾ ਹੈ ਕਿਉਂਕਿ ਆਦੇਸ਼ ਯੂਨੀਵਰਸਿਟੀ ਦੇ ਵਿੱਚੋਂ ਉਹ ਇਹਨਾਂ ਦੀ ਡੈੱਡ ਬੋਡੀ ਮਿਲਦੀ ਹੈ, ਇਹਨਾਂ ਦੀ ਕਾਰ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਸ ਦੇ ਵਿੱਚ ਡੈੱਡ ਬੋਡੀ ਮਿਲਦੀ ਹੈ। ਕਿਹਾ ਜਾਂਦਾ ਹੈ ਕਿ 4 ਦਿਨ ਦੇ ਕਰੀਬ ਜਿਹੜਾ ਇਹ ਮਾਮਲਾ ਪੁਰਾਣਾ ਹੈ ਤੇ 4 ਦਿਨ ਤੋਂ ਘਰੋਂ ਗਏ ਹੋਏ ਸੀਗੇ, ਪ੍ਰਮੋਸ਼ਨ ਐਡ ਕਰਨ ਦੇ ਲਈ ਗਏ ਹੋਏ ਸੀਗੇ ਤੇ ਹੁਣ ਜਿਹੜੀ ਡੈੱਡ ਬੋਡੀ ਆ ਉਹ ਮਿਲੀ ਹੈ। ਕਿਤੇ ਨਾ ਕਿਤੇ ਇਹ ਮਾਮਲਾ ਕਾਫੀ ਵੱਡਾ ਹੈ ਕਿਉਂਕਿ ਸੋਸ਼ਲ ਮੀਡੀਆ ਇਨਫਲੂਐਂਸਰ ਸੀਗੇ, ਉਹਨਾਂ ਦੇ ਘਰ ਦੇ ਉਹਨਾਂ ਨੂੰ ਨਹੀਂ ਪਤਾ ਸੀਗਾ, ਉਹਨਾਂ ਨੂੰ ਇਹੀ ਕਹਿ ਕੇ ਗਏ ਸੀ ਕਿ ਅਸੀਂ ਜਿਹੜੀ ਹੈ ਉਹ ਸੋਸ਼ਲ ਮੀਡੀਆ ਐਡ ਕਰਨ ਜਾ ਰਹੇ ਹਾਂ ਤੇ ਕਿਤੇ ਨਾ ਕਿਤੇ ਮਾਮਲਾ ਕਾਫੀ ਵੱਡਾ ਹੈ ਕਿਉਂਕਿ ਇਹ ਫੋਰੈਂਸਿਕ ਲੈਬ ਨੇ ਵੀ ਜਾਂਚ ਪੜਤਾਲ ਕੀਤੀ ਹੈ ਮੌਕੇ ਤੇ ਤੇ ਕਿਤੇ ਨਾ ਕਿਤੇ ਜਿਹੜੀ ਪੋਸਟਮਾਰਟਮ ਤੋਂ ਬਾਅਦ ਹੁਣ ਇਹ ਮਾਮਲਾ ਸਾਹਮਣੇ ਆਵੇਗਾ। ਬਠਿੰਡਾ ਵਿਖੇ ਆਦੇਸ਼ ਯੂਨੀਵਰਸਿਟੀ ਉਸ ਦੇ ਵਿੱਚੋਂ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਰਿਹਾ ਉਹ ਵੀ ਤੁਸੀਂ ਸੁਣ ਲਵੋ।
ਮੇਰਾ ਨਾਮ ਨੀਤੂ।
ਅੱਛਾ, ਕਮਲ ਕੌਰ ਤੁਹਾਡੇ ਕੀ ਲੱਗਦੇ ਸੀ?
ਮੇਰੇ ਸਿਸਟਰ।
ਅੱਛਾ, ਕੀ ਗੱਲਬਾਤ ਹੋਈ ਆ ਬਠਿੰਡੇ ਵਿੱਚ? ਕਹਿੰਦੇ ਉਹਨਾਂ ਦੀ ਡੈਥ ਹੋਈ ਹੈ, ਕੀ ਗੱਲ ਹੋਈ ਸੀ, ਕਦੋਂ ਦੀ ਗੱਲ?
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪਤਾ ਲੱਗਿਆ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਵਾਰਦਾਤ ਹੋ ਗਈ ਆ।
ਅੱਛਾ ਜੀ।
ਤੇ ਹੋਰ ਸਾਨੂੰ ਕੁਝ ਨਹੀਂ ਪਤਾ ਇਸ ਚੀਜ਼ ਬਾਰੇ।
ਅੱਛਾ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਸੀਗੇ?
ਬਹੁਤ ਹੀ ਜ਼ਿਆਦਾ ਰਹਿੰਦੇ ਸੀ।
ਅੱਛਾ, ਘਰ 'ਚ ਕੌਣ ਕੌਣ ਨੇ ਜੀ?
ਮੇਰੇ ਘਰ 'ਚ ਮੇਰੀ ਫੈਮਿਲੀ, ਭਰਾ, ਭੈਣ।
ਹਾਂਜੀ।
ਦੋ ਭਰਾ ਹੈਗੇ ਆ, ਤਿੰਨ ਸਿਸਟਰ ਹੈਗੇ ਸੀ ਅਸੀਂ। ਇੱਕ ਦੀ ਮੈਰਿਜ ਹੋ ਚੁੱਕੀ ਆ, ਦੋ ਦੀ ਮੈਰਿਜ ਨਹੀਂ ਹੋਈ ਸੀ।
ਅੱਛਾ ਜੀ। ਅੱਛਾ, ਕਿਹਰੋਂ ਦੀ ਗੱਲ ਹੈ ਜੀ? ਡੈਥ ਕਿਹਰੋਂ ਹੋਈ ਹੈ ਇਹਨਾਂ ਦੀ, ਕਿਹੜੀ ਜਗ੍ਹਾ ਤੇ ਹੋਈ ਹੈ?
ਬਠਿੰਡੇ ਹੋਈ ਆ ਔਰ ਇਹ 11 ਕੁ ਵਜੇ ਮੰਮੀ ਨੇ ਮੇਰਾ ਫੋਨ ਕੀਤਾ ਸੀ।
ਅੱਛਾ ਜੀ।
ਉਹਨਾਂ ਦਾ ਨੰਬਰ ਸਵਿਚ ਆਫ ਆ ਰਿਹਾ ਸੀ।
ਅੱਛਾ ਜੀ।
ਮੰਗਲਵਾਰ ਦੀ ਗੱਲ ਹੈ।
ਠੀਕ ਹੈ ਜੀ।
ਹਾਂਜੀ।
ਅੱਛਾ, ਤੇ ਇਹਨਾਂ ਦੀ ਆਪਣੀ ਗੱਡੀ 'ਚ ਕੀ ਕਰਨ ਗਏ ਸੀ ਉੱਥੇ?
ਇਹਨਾਂ ਨੇ ਆਪਣੀ ਗੱਡੀ ਰਿਪੇਅਰ ਕਰਾਉਣ ਵਾਸਤੇ ਗਏ ਸੀ ਕਿ ਮੈਂ ਉੱਥੇ ਜਾ, ਮੇਰੀ ਜਾਣ ਪਹਿਚਾਣ ਆ, ਮੈਂ ਉੱਥੇ ਗੱਡੀ ਰਿਪੇਅਰ ਕਰਾਉਣੀ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਅੱਛਾ, ਤੁਹਾਨੂੰ ਫਿਰ ਕਿੱਦਾਂ ਪਤਾ ਲੱਗਿਆ? ਕਿਸੇ ਨੇ ਤੁਹਾਨੂੰ ਦੱਸਿਆ ਜਾਂ ਕਿੱਦਾਂ?
ਸਾਨੂੰ ਫੋਨ ਆਇਆ ਸੀ, ਮੇਰੇ ਮੰਮਾ ਨੂੰ ਫੋਨ ਆਇਆ ਸੀ, ਤਾਂ ਪਤਾ ਲੱਗਿਆ ਹੈ।
ਅੱਛਾ ਜੀ। ਅੱਛਾ, ਪਰਿਵਾਰਕ ਮੈਂਬਰਾਂ ਨੂੰ ਕਿਸੇ ਤੇ ਸ਼ੱਕ ਹੋਵੇ ਤੁਹਾਡੇ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਸੀਗੇ?
ਹਾਂਜੀ। ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈ।
ਅੱਛਾ, ਪੁਲਿਸ ਨਾਲ ਗੱਲਬਾਤ ਕੀਤੀ ਗਈ? ਪੁਲਿਸ ਕਾਰਵਾਈ ਕਰ ਰਹੀ ਹੈ ਜੀ?
ਹਾਂਜੀ, ਦੇਖੋ ਕਰ ਤਾਂ ਰਹੀ ਆ, ਬਾਕੀ ਪਤਾ ਨਹੀਂ ਸਰ।
ਅੱਛਾ ਜੀ। ਤੇ ਇਹ ਵਿਆਹ ਮੈਰਿਜ ਸੀਗੀ ਹੋਈ ਹੋਈ ਇਹਨਾਂ ਦੀ?
ਨਹੀਂ, ਇਹਨਾਂ ਦਾ ਵਿਆਹ ਨਹੀਂ ਹੋਇਆ ਸੀ।
ਅੱਛਾ ਜੀ, ਵਿਆਹ ਨਹੀਂ ਹੋਇਆ ਸੀਗਾ।
ਅਨਮੈਰਿਡ।
ਅੱਛਾ, ਲੰਬੇ ਸਮੇਂ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਸੀਗੇ, ਤੁਹਾਡੇ ਨਾਲ ਕੋਈ ਘਰ ਵਿੱਚ ਕੋਈ ਗੱਲਬਾਤ ਹੋਈ ਹੋਵੇ ਜਿਸ ਹਿਸਾਬ ਨਾਲ ਉਹ ਤੁਸੀਂ ਕਿਹਾ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ, ਇਹ ਤੁਸੀਂ ਇਹਨੂੰ ਕਤਲ ਹੋਇਆ ਜਾਂ ਕਿੱਦਾਂ, ਕਿਹਨੂੰ ਕੀ ਸਮਝਦੇ ਹੋ?
ਸਰ, ਆਪਾਂ ਕੁਛ ਕਹਿ ਨਹੀਂ ਸਕਦੇ ਕੀ ਹੋਇਆ ਕੀ ਨਹੀਂ, ਉਹ ਤਾਂ ਪਰਮਾਤਮਾ ਜਾਣੇ।
ਅੱਛਾ ਜੀ।
ਹਾਂਜੀ। ਘਰ ਦੇ ਵਿੱਚ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ, ਕੁਛ ਲੜਾਈ ਨਹੀਂ, ਝਗੜਾ ਨਹੀਂ।
ਅੱਛਾ, ਤੁਹਾਨੂੰ ਤੁਹਾਡੀ ਸਿਸਟਰ ਨੇ ਕਦੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਵੇ ਕਿ ਮੈਨੂੰ ਆਹ ਪਰੇਸ਼ਾਨੀ ਕੋਈ, ਉਹ ਉੱਦਾਂ ਦੀ?
ਕਦੇ ਨਹੀਂ, ਉਹ ਸਾਡੇ ਨਾਲ ਕਦੇ ਗੱਲ ਨਹੀਂ ਸ਼ੇਅਰ ਕਰਦੇ ਸੀ।
ਸ਼ੇਅਰ ਨਹੀਂ ਕਰਦੇ ਸੀਗੇ?
ਨਹੀਂ।
ਅੱਛਾ, ਤੇ ਤੁਹਾਡਾ ਤੁਸੀਂ ਕਹਿੰਦੇ ਕਾਫੀ ਸਾਥ ਵੀ ਤੁਹਾਡਾ ਦਿੰਦੇ ਰਹੇ ਘਰ ਫੈਮਿਲੀ ਦੇ ਵਿੱਚ?
ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ। ਘਰ ਦਾ ਮੇਰਾ ਉਹ ਘਰ ਦਾ ਮੈਂਬਰ ਹੀ ਬਹੁਤ ਅੱਛਾ ਸੀ, ਕਿਉਂਕਿ ਅਸੀਂ ਉਹਨਾਂ ਦੇ ਥਰੂ ਅਸੀਂ ਘਰ ਸਾਡਾ ਚੱਲਦਾ ਸੀ।
ਠੀਕ ਹੈ।
ਉਹਨਾਂ ਦੇ ਉੱਤੇ ਅਸੀਂ ਹੈਗੇ ਸੀ ਕਿ ਇਹੀ ਸਾਨੂੰ ਪਾਲ ਰਹੇ ਆ।
ਅੱਛਾ, ਫੋਰਨ ਫੋਰਨ ਵੀ ਜਾਂਦੇ ਰਹੇ ਆ, ਬਾਹਰ ਵੀ ਜਾਂਦੇ ਰਹੇ ਆ ਜਾਂ ਲੋਕਲ ਹੀ ਰਹਿੰਦੇ ਸੀਗੇ ਪੰਜਾਬ 'ਚ?
ਜਾਂਦੇ ਸੀ ਉਹ ਬਾਹਰ ਵਗੈਰਾ ਘੁੰਮਣ ਫਿਰਨ ਜਾਂਦੇ ਸੀ। ਮੰਮਾ ਨੇ ਕਦੇ ਉਹਨਾਂ ਨੂੰ ਰੋਕਿਆ ਨਹੀਂ ਕਿਤੇ ਜਾਣ ਤੋਂ।
ਅੱਛਾ ਜੀ।
ਜਿੱਥੇ ਮਰਜ਼ੀ ਜਾਓ, ਆਪਣੇ ਬੱਚੇ 'ਤੇ ਭਰੋਸਾ ਹੁੰਦਾ ਹੀ ਆਪਣੇ ਮਾਵਾਂ ਨੂੰ।
ਹੂੰ। ਅੱਛਾ, ਸ਼ੱਕ ਕਿਸੇ ਤੇ ਨਹੀਂ ਗਾ।
ਸ਼ੱਕ ਕਿਸੇ 'ਤੇ ਨਹੀਂ।
ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.